ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਕਿਸੇ ਲੰਗਰ ਦੀਆਂ ਤਸਵੀਰਾਂ ਨਹੀਂ ਨੇ ਤੇ ਨਾ ਹੀ ਇੱਥੇ ਕੁਝ ਫ੍ਰੀ ਦੇ ਵਿੱਚ ਵੰਡਿਆ ਜਾ ਰਿਹਾ। ਤਾਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਨੇ ਜਿਹੜੀਆਂ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਲੋਕ iPhone ਸਤਾਰਾਂ ਲੈਣ ਦੇ ਲਈ ਪਹੁੰਚੇ ਨੇ। ਤਾਂ ਦੱਸ ਦਈਏ ਕਿ ਭਾਰਤ ਦੇ ਵਿੱਚ iPhone ਸਤਾਰਾਂ ਦੀ ਵਿਕਰੀ ਹੋਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦੇ ਵਿੱਚ ਇੰਨਾ ਕੁ ਜ਼ਿਆਦਾ Craze iPhone ਨੂੰ ਲੈ ਕੇ ਕਿ ਰਾਤ ਤੋਂ ਹੀ ਸਟੋਰ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਦੱਸ ਦਈਏ ਕਿ ਸਟੋਰ ਓਪਨ ਹੋਣ ਦੀ ਟਾਈਮਿੰਗ ਅੱਠ ਵਜੇ ਦੀ ਸੀ, ਸੋ ਲੋਕ ਨੇ ਜਿਹੜੇ ਅੱਠ ਵਜੇ ਤੋਂ ਪਹਿਲਾਂ ਹੀ ਲੰਬੀਆਂ ਲੰਬੀਆਂ ਲਾਈਨਾਂ ਲਗਾ ਕੇ ਉੱਥੇ ਖੜ ਚੁੱਕੇ ਨੇ। ਭੀੜ ਇਸ ਤਰੀਕੇ ਦੇ ਨਾਲ ਪਾਈ ਹੋਈ ਹੈ, ਇਹ ਭੀੜ ਜਿਵੇਂ ਕਿਸੇ ਧਾਰਮਿਕ ਸਥਾਨ ਤੇ ਭੀੜ ਹੋਵੇ। ਤਾਂ ਇੱਕ ਵਾਰ ਤੁਹਾਨੂੰ Craze ਦਿਖਾ ਦਿੰਨੇ ਆ। ਸੋ ਜੇਕਰ ਤੁਸੀਂ ਵੀ iPhone ਦੇ ਸ਼ੌਕੀਨ ਹੋ ਔਰ iPhone ਸਤਾਰਾਂ ਖਰੀਦਣਾ ਚਾਹੁੰਦੇ ਹੋ, ਤੁਸੀਂ ਕੀ ਸੋਚਦੇ ਹੋ ਕਿ iPhone ਸਤਾਰਾਂ ਦੇ ਵਿੱਚ ਅਜਿਹੇ ਕਿਹੜੇ ਫੀਚਰਸ ਨੇ ਜਿਹੜੇ ਪੰਦਰਾਂ ਤੇ ਸੋਲਾਂ ਦੇ ਵਿੱਚ ਨਹੀਂ ਨੇ, ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕਾਂ ਦੇ ਵਿੱਚ iPhone ਸਤਾਰਾਂ ਨੂੰ ਲੈ ਕੇ ਇੰਨਾ ਜ਼ਿਆਦਾ Craze ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਕਿਸੇ ਲੰਗਰ ਦੀਆਂ ਤਸਵੀਰਾਂ ਨਹੀਂ ਨੇ ਤੇ ਨਾ ਹੀ ਇੱਥੇ ਕੁਝ ਫ੍ਰੀ ਦੇ ਵਿੱਚ ਵੰਡਿਆ ਜਾ ਰਿਹਾ। ਤਾਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਨੇ ਜਿਹੜੀਆਂ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਲੋਕ iPhone ਸਤਾਰਾਂ ਲੈਣ ਦੇ ਲਈ ਪਹੁੰਚੇ ਨੇ। ਤਾਂ ਦੱਸ ਦਈਏ ਕਿ ਭਾਰਤ ਦੇ ਵਿੱਚ iPhone ਸਤਾਰਾਂ ਦੀ ਵਿਕਰੀ ਹੋਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦੇ ਵਿੱਚ ਇੰਨਾ ਕੁ ਜ਼ਿਆਦਾ Craze iPhone ਨੂੰ ਲੈ ਕੇ ਕਿ ਰਾਤ ਤੋਂ ਹੀ ਸਟੋਰ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਦੱਸ ਦਈਏ ਕਿ ਸਟੋਰ ਓਪਨ ਹੋਣ ਦੀ ਟਾਈਮਿੰਗ ਅੱਠ ਵਜੇ ਦੀ ਸੀ, ਸੋ ਲੋਕ ਨੇ ਜਿਹੜੇ ਅੱਠ ਵਜੇ ਤੋਂ ਪਹਿਲਾਂ ਹੀ ਲੰਬੀਆਂ ਲੰਬੀਆਂ ਲਾਈਨਾਂ ਲਗਾ ਕੇ ਉੱਥੇ ਖੜ ਚੁੱਕੇ ਨੇ। ਭੀੜ ਇਸ ਤਰੀਕੇ ਦੇ ਨਾਲ ਪਾਈ ਹੋਈ ਹੈ, ਇਹ ਭੀੜ ਜਿਵੇਂ ਕਿਸੇ ਧਾਰਮਿਕ ਸਥਾਨ ਤੇ ਭੀੜ ਹੋਵੇ। ਤਾਂ ਇੱਕ ਵਾਰ ਤੁਹਾਨੂੰ Craze ਦਿਖਾ ਦਿੰਨੇ ਆ। ਸੋ ਜੇਕਰ ਤੁਸੀਂ ਵੀ iPhone ਦੇ ਸ਼ੌਕੀਨ ਹੋ ਔਰ iPhone ਸਤਾਰਾਂ ਖਰੀਦਣਾ ਚਾਹੁੰਦੇ ਹੋ, ਤੁਸੀਂ ਕੀ ਸੋਚਦੇ ਹੋ ਕਿ iPhone ਸਤਾਰਾਂ ਦੇ ਵਿੱਚ ਅਜਿਹੇ ਕਿਹੜੇ ਫੀਚਰਸ ਨੇ ਜਿਹੜੇ ਪੰਦਰਾਂ ਤੇ ਸੋਲਾਂ ਦੇ ਵਿੱਚ ਨਹੀਂ ਨੇ, ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕਾਂ ਦੇ ਵਿੱਚ iPhone ਸਤਾਰਾਂ ਨੂੰ ਲੈ ਕੇ ਇੰਨਾ ਜ਼ਿਆਦਾ Craze ਹੈ?